ਤੇ ਲੱਗੇ ਦਰਬਾਰ ਅੰਦਰ ਇੱਕ ਕਾਜੀ ਆਇਆ। ਉਸ ਕਾਜੀ ਨੇ ਵੇਖਿਆ ਗੁਰਦੇਵ ਪਾਤਸ਼ਾਹ ਮਹਾਰਾਜ ਦੇ ਪਾਵਨ ਦਰਬਾਰ ਅੰਦਰ ਆਉਂਦਾ ਹੋਇਆ ਹਰ ਇੱਕ ਸਿੱਖ ਗੁਰਦੇਵ ਜੀ ਦੇ ਚਰਨਾਂ ਤੇ ਮੱਥਾ ਟੇਕਦਾ ਹੈ। ਕਾਜੀ ਨੇ ਸਵਾਲ ਕਰਕੇ ਆਖਿਆ, ਸਤਿਗੁਰੂ ਜੀ, ਤੁਹਾਡੇ ਦਰ ਉੱਤੇ ਆਇਆ ਹੋਇਆ ਤੁਹਾਡਾ ਸਿੱਖ ਧਰਤੀ ਉੱਤੇ ਮੱਥਾ ਟੇਕ ਕੇ, ਮੱਥਾ ਲਾ ਕੇ ਮੱਥਾ ਟੇਕਦਾ, ਤੁਹਾਨੂੰ ਨਮਸਕਾਰ ਕਰਦਾ ਹੈ, ਇਹਦਾ ਕਾਰਨ ਕੀ ਹੈ? ਮੇਰੇ ਹਜੂਰ ਪਾਤਸ਼ਾਹ ਮਹਾਰਾਜ ਨੇ ਖਜ਼ਾਨੇ ਵਿੱਚੋਂ ਇੱਕ ਮੋਹਰ ਮੰਗਵਾਈ। ਮੋਹਰ ਹੱਥ ਵਿੱਚ ਪਕੜ ਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਾਜੀ ਵੱਲੇ ਕਰਕੇ ਆਖਿਆ, ਕਾਜੀ ਜੀ, ਪੜ੍ਹੋ ਇਹਦੇ ਉੱਤੇ ਕੀ ਲਿਖਿਆ ਹੈ। ਕਾਜੀ ਕਹਿੰਦਾ, ਮਹਾਰਾਜ, ਇਹਦੇ ਉੱਤੇ ਅੱਖਰ ਕੁਝ ਪੁੱਠੇ ਜਿਹੇ ਲਿਖੇ ਨੇ, ਪੜ੍ਹੇ ਨਹੀਂ ਜਾਂਦੇ, ਕੀ ਲਿਖਿਆ ਹੈ। ਮੇਰੇ ਸਤਿਗੁਰਾਂ ਨੇ ਇੱਕ ਪੈਡ ਤੇ ਇੱਕ ਕਾਗਜ਼ ਮੰਗਵਾਇਆ, ਸ਼ਾਹੀ ਲਾ ਕੇ ਪੈਡ ਉੱਤੇ, ਤੇ ਫਿਰ ਸਤਿਗੁਰਾਂ ਨੇ ਮੋਹਰ ਉਹਦੇ ਉੱਤੇ ਲਾ ਕੇ ਤੇ ਕਾਗਜ਼ ਉੱਤੇ ਲਾ ਕੇ ਫਿਰ ਕਾਗਜ਼ ਅੱਗੇ ਕਰਕੇ ਆਖਿਆ, ਕਾਜੀ ਜੀ, ਹੁਣ ਪੜ੍ਹੋ ਕੀ ਪੜ੍ਹਿਆ ਜਾਂਦਾ ਹੈ। ਉਸ ਮੋਹਰ ਦੇ ਅੱਖਰ ਜਿਹੜੇ ਜਦੋਂ ਕਾਗਜ਼ ਉੱਤੇ ਲੱਗੇ ਉਦੋਂ ਸਿੱਧੇ ਹੋ ਗਏ। ਕਾਜੀ ਨੇ ਪੜ੍ਹ ਕੇ ਸੁਣਾ ਦਿੱਤੇ ਤੇ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਕਾਜੀ ਸਾਹਿਬ, ਇਹ ਤੁਹਾਡੇ ਸਵਾਲ ਦਾ ਜਵਾਬ ਹੈ। ਜਦੋਂ ਗੁਰੂ ਨਾਨਕ ਦੇ ਘਰ ਵਿੱਚ ਗੁਰੂ ਦਾ ਸਿੱਖ ਆਉਂਦਾ ਹੈ ਤੇ ਆ ਕੇ ਗੁਰਦੇਵ ਦੇ ਚਰਨਾਂ ਤੇ ਮੱਥਾ ਟੇਕਦਾ ਹੈ, ਉਹਦੇ ਮੱਥੇ ਦੇ ਲੇਖ ਪੁੱਠੇ ਹੁੰਦੇ ਨੇ। ਜਦੋਂ ਗੁਰਦੇਵ ਦੇ ਨਮਸਕਾਰ ਚਰਨਾਂ ਤੇ ਕਰਦਾ, ਉਦੋਂ ਉਹਦੇ ਲੇਖ ਬਦਲ ਜਾਂਦੇ ਨੇ, ਸਿੱਧੇ ਹੋ ਜਾਇਆ ਕਰਦੇ ਨੇ। ਇਹ ਉਹ ਘਰ ਹੈ ਜਿੱਥੇ ਪੁੱਠੇ ਲੇਖ ਸਿੱਧੇ ਹੋਇਆ ਕਰਦੇ।